ਸਾਧ ਸੰਗਤ ਜੀ, ਇੱਕ ਬੇਨਤੀ ਹੈ, ਬੜੀ ਪਿਆਰੀ ਸੇਵਾ ਨਿਭਾ ਰਹੇ ਨੇ ਗੁਰਸਿੱਖ ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਬਾਣੀ ਦੇ ਲੜ ਲਾਉਣਾ, ਬਾਣੀ ਪੜ੍ਹਨ ਲਈ ਉਤਸ਼ਾਹਤ ਕਰਨਾ, ਫਿਰ ਸੰਗਤੀ ਰੂਪ 'ਚ ਇੱਕ ਚਾਅ ਪੈਦਾ ਕਰਨਾ ਬਾਣੀ ਪੜ੍ਹਨ ਲਈ, ਇਹ ਬੜਾ ਪਿਆਰਾ ਉੱਦਮ ਹੈ। ਤੋ ਬੇਅੰਤ ਸੰਗਤਾਂ ਨੂੰ ਸਹਿਜ ਪਾਠ ਦੇ ਨਾਲ ਇਹ ਗੁਰਸਿੱਖ ਵੀਰ ਜੋੜ ਚੁੱਕੇ ਨੇ। ਸਮੂਹਕ ਰੂਪ ਵਿੱਚ ਸਹਿਜ ਪਾਠਾਂ ਦੇ ਭੋਗ 26 ਤਰੀਕ ਦਿਨ ਮੰਗਲਵਾਰ ਦੀਵਾਨ ਟੋਡਰਮਲ ਦੀਵਾਨ ਹਾਲ ਦੇ ਅੰਦਰ ਸਵੇਰੇ 9 ਵਜੇ ਸੰਗਤੀ ਰੂਪ ਚ ਪੈਣਗੇ ਭੋਗ ਤੇ ਨਾਲ ਹੀ ਅਗਲੇ ਸਹਿਜ ਪਾਠ ਦੀ ਆਰੰਭਤਾ ਹੋਏਗੀ। ਜਿਹੜੇ ਗੁਰਸਿੱਖ ਪਿਆਰੇ ਹਾਜ਼ਰੀ ਭਰ ਸਕਦੇ, ਜ਼ਰੂਰ ਹਾਜ਼ਰੀਆਂ ਭਰਿਓ, ਲਾਹੇ ਲਿਓ। ਸਤਿਗੁਰੂ ਸਹਾਈ ਹੋਣ, ਬਾਣੀ ਪੜ੍ਹਨ ਦਾ ਚਾਅ, ਪਿਆਰ, ਸ਼ਰਧਾ ਮਨ ਵਿੱਚ ਆਵੇ। ਸੋ ਸਾਰਿਆਂ ਨੇ ਇਸ ਬੇਨਤੀ ਨੂੰ ਸੁਣ ਕੇ ਅਗਲੇ ਦੂਜਿਆਂ ਤੱਕ ਪਹੁੰਚਾਉਣ ਦਾ ਯਤਨ ਕਰਨਾ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।